Star A G news channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ star AG news channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਸਰ, ਅੱਜ ਜਿਹੜੀ ਕਿ ਬਹੁਤ ਵੱਡੀ ਰੈਲੀ ਕੱਢੀ ਗਈ ਆ, ਉਸ ਬਾਰੇ ਕੀ ਕਹਿਣਾ ਚਾਹੁੰਦੇ? ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ।
ਮੈਂ ਲਖਬੀਰ ਸਿੰਘ ਜੀ। ਅਸਲ ਦੇ ਵਿੱਚ ਕੀ ਆ ਜੀ, ਬਹੁਤ ਸਾਰਿਆਂ ਨੇ ਰੈਲੀਆਂ ਕੱਢੀਆਂ ਅੰਮ੍ਰਿਤਸਰ ਦੇ ਵਿੱਚ, ਪਰ ਐਡੀ ਵਧੀਆ ਰੈਲੀ, ਇੰਨੇ ਭਰਿਆ ਹੰਗਾਰਾ ਕਿਸੇ ਵੀ ਕਿਸੇ ਨੂੰ ਪਬਲਿਕ ਨੂੰ ਨਹੀਂ ਮਿਲਿਆ ਕਿਸੇ ਜਾਣੇ ਨੂੰ। ਇਹ ਤਰਨਜੀਤ ਸਿੰਘ ਸੰਧੂ ਹੀ ਨੇ ਜਿਨ੍ਹਾਂ ਨੂੰ ਐਡਾ ਵਧੀਆ ਅਤੇ ਐਡਾ ਭਰਵਾਂ ਹੰਗਾਰਾ ਮਿਲਿਆ, ਅਤੇ ਅਸੀਂ ਪੂਰੀ ਆਸ ਕਰਦੇ ਹਾਂ ਕਿ ਪਬਲਿਕ ਜਿਹੜੀ ਆ ਹੁੰਮ ਹੁਮਾ ਕੇ ਵੋਟਾਂ ਪਾਊਗੀ ਔਰ ਇਹਨਾਂ ਨੂੰ ਜ਼ਰੂਰ ਜਿਤਾਊਗੀ।
ਤੇ ਸਰ, ਜੇ ਦੇਖਿਆ ਜਾਵੇ ਕਿ ਜਿਹੜੀਆਂ ਪਿਛਲੀ ਸਰਕਾਰਾਂ, ਉਹਨਾਂ ਦੇ ਵਾਅਦੇ ਕੀਤੇ ਗਏ ਸੀ ਘਰ ਘਰ ਤੱਕ ਆਟੇ ਦੀ ਥੈਲੀ ਪਹੁੰਚਾਵਾਂਗੇ, ਉਹਦੇ ਬਾਰੇ ਕਹਿਣਾ ਚਾਹੁੰਦੇ?
ਕੁਛ ਨਹੀਂ ਕਰ ਸਕੇ ਜੀ, ਫੇਲ ਹੈ ਪੂਰੀ ਤਰ੍ਹਾਂ ਭਗਵੰਤ ਮਾਨ ਸਰਕਾਰ, ਕਿਸੇ ਵੀ ਪਹਿਲੂ 'ਤੇ ਨਹੀਂ ਕਾਮਯਾਬ ਹੋਈ। ਸਭ ਤੋਂ ਪਹਿਲਾਂ ਉਹਨਾਂ ਇਹ ਕਿਹਾ ਸੀ ਜੀ ਆਉਂਦੇ ਸਾਰ ਹੀ ਅਸੀਂ ਨਸ਼ਾ ਖਤਮ ਕਰ ਦਾਂਗੇ। ਖਤਮ ਕੀ ਕਰਨਾ, ਉਹਦੇ ਇਲਜ਼ਾਮ ਲੱਗਣ ਡਏ ਨੇ ਇਹਨਾਂ ਦੀਆਂ ਉੱਪਰਲੇ ਵੱਡੇ ਲੀਡਰਾਂ ਦੇ ਉੱਤੇ ਕਿ ਉਹ ਵਿਕਵਾ ਰਹੇ ਨੇ, ਫਿਰ ਨਸ਼ਾ ਇਹਨਾਂ ਨੇ ਕਿੱਥੋਂ ਖਤਮ ਕਰਨਾ ਸੀ? ਇਹੀ ਹਿਸਾਬ ਨਾਲ ਬਾਕੀ ਵੀ ਕੋਈ ਵੀ ਕੰਮ ਨਹੀਂ ਇਹ ਕਰ ਸਕੇ। ਘਰ ਘਰ ਥੈਲੀ ਵਾਲਾ ਕੋਈ ਪ੍ਰੋਗਰਾਮ ਇਹਨਾਂ ਦਾ ਸਕਸੈਸਫੁਲ ਨਹੀਂ ਹੋਇਆ, ਕਿਉਂਕਿ ਇਹ ਮਨੋਂ ਨਹੀਂ ਕਰਦੇ ਪਏ, ਐਵੇਂ ਭਾਸ਼ਣ ਦੇ ਦਿੰਦੇ ਨੇ, ਗੱਲ ਚਲਾ ਦਿੰਦੇ ਨੇ, ਕਰਦੇ ਕੁਛ ਨਹੀਂ।
ਪਰ ਜਿਹੜੇ ਕਿ ਸਕੂਲਾਂ ਦਾ ਕਿਹਾ ਗਿਆ ਕਿ ਸਕੂਲ ਵੀ ਅਸੀਂ ਤਿਆਰ ਕਰਤੇ ਆ, ਸੇਵਾ ਕੇਂਦਰ ਜਿਹੜੇ ਉਹ ਵੀ ਤਿਆਰ ਕੀਤੇ ਆ, ਤੇ ਹੋਰ ਵੀ ਜਿਹੜਾ ਕਿ ਸੁਵਿਧਾ ਜਿਹੜੀ ਦੇ ਰਹੇ ਆ।
ਹਾਂਜੀ, ਕੁਝ ਕੁਝ ਸਕੂਲ ਇਹਨਾਂ ਨੇ ਇੱਕ ਦੋ ਗਿਣੇ ਚੁਣੇ ਜਿਹੜੇ ਸੀਗੇ, ਉਹਨਾਂ 'ਚ ਥੋੜ੍ਹੀ ਜਿਹੀ ਰੈਨੋਵੇਸ਼ਨ ਕੀਤੀ ਆ, ਨਵੇਂ ਕੋਈ ਨਹੀਂ ਬਣਾਏ। ਅਤੇ ਜਿਹੜੀਆਂ ਡਿਸਪੈਂਸਰੀਆਂ ਨੇ, ਉਹ ਜਿਹੜੀਆਂ ਵਾ ਜਿਹੜੇ ਆਲਰੇਡੀ ਪਹਿਲਾਂ ਹੀ ਇਹਨਾਂ ਦੇ ਸਰਕਾਰ ਦੇ ਜਿਹੜੇ ਸੀਗੇ ਜਗ੍ਹਾ ਵਾ, ਉੱਥੇ ਉਹਨਾਂ ਨੇ ਡਿਸਪੈਂਸਰੀਆਂ ਬਣਾਤੀਆਂ, ਰੰਗ ਪੇਂਟ ਕਰਕੇ ਅਤੇ ਨਾਂ ਲਿਖ ਦਿੱਤਾ। ਔਰ ਬਹੁਤ ਸਾਰੀਆਂ ਡਿਸਪੈਂਸਰੀਆਂ ਦੇ ਵਿੱਚ ਸੁਣਨ 'ਚ ਇਹ ਆਇਆ ਕਿ ਦਵਾਈ ਵੀ ਨਹੀਂ ਹੁੰਦੀ ਅਤੇ ਡਾਕਟਰ ਵੀ ਅਵੇਲੇਬਲ ਨਹੀਂ ਹੁੰਦਾ। ਔਰ ਜਿਹੜੇ ਜਿੱਥੋਂ ਤੱਕ ਟੈਸਟਾਂ ਦਾ ਸਵਾਲ ਆ, ਉਹ ਕਹਿੰਦੇ ਟੈਸਟ 'ਤੇ ਕਦੀ ਰਿਪੋਰਟਾਂ ਮਿਲਦੀਆਂ ਹੀ ਨਹੀਂ, ਦੇ ਦਿਓ ਮੁੜ ਕੇ ਚੱਕਰ ਮਾਰਦੇ ਰਹੋ, ਰਿਪੋਰਟਾਂ ਹੀ ਨਹੀਂ ਮਿਲਦੀਆਂ। ਇਹ ਪੋਜੀਸ਼ਨ।
ਤੇ ਸਰ, ਜਿਹੜੀਆਂ ਬੀਬੀਆਂ ਕਰਕੇ ਹਜ਼ਾਰ ਹਜ਼ਾਰ ਰੁਪਏ ਜਿਹੜੀ ਵੋਟਾਂ ਪਈਆਂ ਵਾ, ਉਹਦੇ ਬਾਰੇ ਕਹਿਣਾ ਚਾਹੁੰਦੇ?
ਉਹ ਤਾਂ ਬੜੀ ਸਪਸ਼ਟ ਜਿਹੀ ਗੱਲ ਆ, ਤਿੰਨ ਸਾਲ ਹੋ ਚੱਲੇ ਨੇ, ਕਿਸੇ ਵੀ ਭੈਣ ਨੂੰ, ਕਿਸੇ ਵੀ ਧੀ ਨੂੰ ਕੋਈ ਪੈਸਾ ਨਹੀਂ ਮਿਲਿਆ। ਇਹਨਾਂ ਨੇ ਇਹ ਕਿਹਾ ਸੀ ਆਉਂਦੇ ਅਸੀਂ ਸਾਲ ਦੇ ਵਿੱਚ ਵਿੱਚ ਸਾਰਿਆਂ ਨੂੰ ਦੇਵਾਂਗੇ, ਅੱਜ ਤੱਕ ਕੋਈ ਪੈਸਾ ਨਹੀਂ ਦਿੱਤਾ।
ਸਰ, ਜਿਸ ਤਰ੍ਹਾਂ ਕਿ ਇਲੈਕਸ਼ਨਾਂ ਆ ਰਹੀਆਂ, ਵੋਟਾਂ ਆ ਰਹੀਆਂ, ਕੀ ਕਹਿਣਾ ਚਾਹੁੰਦੇ, ਕੀ ਸੁਨੇਹਾ ਦੇਣਾ ਚਾਹੁੰਦੇ ਪੰਜਾਬ ਵਾਸਤੇ?
ਬਸ ਸਿੰਪਲ ਇਹੀ ਸੁਨੇਹਾ ਜੀ, ਐਡਾ ਪੜ੍ਹਿਆ ਲਿਖਿਆ ਕੈਂਡੀਡੇਟ ਕੋਈ ਨਹੀਂ ਹੈਗਾ ਸਰਦਾਰ ਤਰਨਜੀਤ ਸਿੰਘ ਸੰਧੂ ਸਮੁੰਦਰੀ ਵਰਗਾ। ਅਸੀਂ ਇਹੀ ਜਨਤਾ ਨੂੰ ਅਪੀਲ ਕਰਾਂਗੇ ਕਿ ਸਾਰੇ ਜਾਣੇ ਹੁੰਮ ਹੁਮਾ ਕੇ ਇਹਨਾਂ ਨੂੰ ਵੋਟਾਂ ਪਾਓ, ਔਰ ਇਹ ਹੰਡਰਡ ਪਰਸੈਂਟ ਸੈਂਟਰ ਦੇ ਮਿਨਿਸਟਰ ਨੇ, ਜਦੋਂ ਇਹ ਮਿਨਿਸਟਰ ਬਣ ਜਾਣਗੇ ਅੰਮ੍ਰਿਤਸਰ ਦੀ ਡਿਵੈਲਪਮੈਂਟ ਪੂਰੇ ਜ਼ੋਰ ਦੇ ਨਾਲ ਹੋਊ।